ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਲੁਧਿਆਣੇ ਦਾ ਰਾਤ ਦਾ ਵਿਊ ਆ, welcome ਆ ਲੁਧਿਆਣੇ 'ਚ। ਰਾਤ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਦਿਨ ਸ਼ਨੀਵਾਰ ਰਾਤ ਨੂੰ ਅੱਜ ਆਪਾਂ ਨੂੰ ਕੰਮ ਪੈ ਗਿਆ, ਕੋਈ 11-12 ਵਜੇ ਦਾ ਟਾਈਮ ਆ ਤੇ ਆਪਾਂ ਜਾਣਾ ਸੀ ਸਟੇਸ਼ਨ, ਕਿਸੇ ਬੰਦੇ ਨੂੰ ਚੜ੍ਹਾਉਣਾ ਸੀਗਾ ਤੇ ਉਹਦੇ ਲਈ ਜਾ ਰਹੇ ਹਾਂ। ਤੁਹਾਨੂੰ ਅੱਜ ਦਿਖਾਵਾਂਗੇ ਲੁਧਿਆਣੇ ਦਾ ਵਿਊ ਰਾਤ ਦੇ। ਤਾਂ ਇਸ ਟਾਈਮ ਆਪਾਂ ਜਾ ਰਹੇ ਹਾਂ ਸਮਰਾਲਾ ਚੌਂਕ ਵੱਲ ਨੂੰ ਤੇ ਆਪਾਂ ਉੱਥੋਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣੇ ਦਾ ਵਿਊ ਤੇ ਕਿੱਦਾਂ ਦਾ ਰਾਤ ਨੂੰ ਲੁਧਿਆਣੇ ਦੇ ਵਿੱਚ ਰੌਣਕ ਮੇਲਾ ਰਹਿੰਦਾ ਵਾ। ਵੀਡੀਓ 'ਚ ਬਣੇ ਰਹੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਐਂਡ ਤੇ ਬਹੁਤ ਨਜ਼ਾਰੇਦਾਰ ਆ, ਤੁਹਾਨੂੰ ਦਿਖਾਵਾਂਗੇ। ਅੱਗੋਂ ਪਿੱਛੇ ਗੁਰਦੁਆਰਾ ਸਾਹਿਬ ਨਾਨਕਸਰ ਜੀ ਸਾਹਿਬ ਜੀ ਉਹ ਲੰਘੇ, ਉਸ ਤੋਂ ਅੱਗੇ ਆਪਾਂ ਆ ਗਏ ਸਮਰਾਲਾ ਚੌਂਕ। ਸਮਰਾਲਾ ਚੌਂਕ ਤੁਸੀਂ ਦੇਖ ਸਕਦੇ ਹੋ ਰਸ਼, ਤਾਂ ਸੱਜੇ ਹੱਥ ਪੁਲਿਸ ਬੜੀ ਖੜ੍ਹੀ ਹੋਈ ਸੀ ਕਿਉਂਕਿ ਰਾਤ ਦਾ ਟਾਈਮ ਹੈ ਤੇ ਸਮਰਾਲਾ ਚੌਂਕ ਤੇ ਕਾਂਡ ਕੂੰਡ ਹੁੰਦੇ ਆ, ਤਾਂ ਕਰਕੇ ਇੱਥੇ ਪੁਲਿਸ ਖੜ੍ਹੀ ਰਹਿੰਦੀ ਹੈ, ਤਕਰੀਬਨ ਖੜ੍ਹੀ ਰਹਿੰਦੀ ਹੈ ਪੁਲਿਸ। ਤੇ ਹੁਣ ਆਪਾਂ ਇੱਧਰ ਸੱਜੇ ਹੱਥ ਮੁੜ ਜਾਣਾ, ਆਪਾਂ ਜਾਣਾ ਵਾ ਚੌੜੇ ਬਾਜ਼ਾਰ ਵੱਲ। ਚੌੜੇ ਬਾਜ਼ਾਰ ਵਿੱਚੋਂ ਹੋ ਕੇ ਆਪਾਂ ਜਾਣਾ ਰੇਲਵੇ ਸਟੇਸ਼ਨ, ਠੀਕ ਹੈ। ਲਓ ਜੀ, ਚੈੱਕ ਕਰੋ ਵਿਊ। ਇਹ ਆਪਾਂ ਇੱਥੋਂ ਮੁੜ ਗਏ ਆ ਤੇ ਆਪਾਂ ਸਮਰਾਲਾ ਚੌਂਕ ਵੱਲ ਚਲੇ ਗਏ ਆ ਤੇ ਤੁਹਾਨੂੰ ਇੱਥੇ ਹੁਣ ਦਿਖਾਵਾਂਗੇ welcome ਦਾ ਬੋਰਡ ਲੁਧਿਆਣੇ ਦਾ। ਇਹ ਮੇਨ ਸਮਰਾਲਾ ਚੌਂਕ ਆ, welcome ਦਾ ਬੋਰਡ ਲੰਘ ਗਿਆ ਤੇ ਆਪਾਂ ਸਮਰਾਲਾ ਚੌਂਕ ਚਲੇ ਗਏ ਤੇ ਆ ਗਿਆ ਵਾ ਸ਼ਿੰਗਾਰ ਸਿਨੇਮੇ ਵਾਲਾ ਰੋਡ। ਇੱਥੇ ਬਹੁਤ ਜ਼ਿਆਦਾ ਰੇਹੜੀ ਆ, ਰਾਤ ਨੂੰ ਪੂਰਾ ਐਨ ਮਾਹੌਲ ਹੁੰਦਾ ਵਾ। ਦੂਜੇ ਪਾਸੇ ਬਹੁਤ ਵਧੀਆ ਮਾਹੌਲ ਆ ਖਾਣ ਪੀਣ ਲਈ। ਜੋ ਵੀ ਬੰਦਾ ਰਾਤ ਨੂੰ ਟਰੈਵਲ ਕਰਦਾ ਲੁਧਿਆਣੇ ਵਿੱਚ, ਤਾਂ ਤੁਹਾਨੂੰ ਇੱਥੇ ਖਾਣ ਪੀਣ ਦੀ ਰਾਤ ਨੂੰ ਕੋਈ ਦਿੱਕਤ ਨਹੀਂ ਆਊਗੀ। ਵਾਧੂ ਵਧੀਆ ਮੌਸਮ ਹੈ, ਐਨ ਨਜ਼ਾਰੇਦਾਰ ਵਿਊ ਆ। ਚੈੱਕ ਕਰ ਸਕਦੇ ਹੋ ਤੁਸੀਂ ਵਿਊ ਰਾਤ ਦਾ। ਤੇ ਇਸ ਟਾਈਮ ਆਪਾਂ ਸ਼ਿੰਗਾਰ ਵਾਲੇ ਰੋਡ ਤੇ ਆ। ਇਹਦੇ ਸੱਜੇ ਹੱਥ ਗੋਲ ਗੱਪੇ ਵਾਲਾ ਵਾ, ਬਹੁਤ ਟੇਸਟੀ ਗੋਲ ਗੱਪੇ ਲਾਉਂਦਾ ਉਹ ਵੀ। ਤੇ ਇੱਥੇ ਓਮ ਵਾਲਾ ਵੀ ਆ। ਮਤਲਬ ਤਕਰੀਬਨ ਲੁਧਿਆਣੇ ਦੇ ਵਿੱਚ ਰਾਤ ਨੂੰ ਹੀ ਜ਼ਿਆਦਾਤਰ ਚੱਲਦਾ ਵਾ ਖਾਣ ਪੀਣ ਦਾ ਸਿਸਟਮ। ਤੇ ਹੁਣ ਆਪਾਂ ਬਾਬਾ ਥਾਨ ਸਿੰਘ ਚੌਂਕ ਪਹੁੰਚਣ ਵਾਲੇ ਆ। ਉੱਥੇ ਵੀ ਇੱਕ ਬਹੁਤ ਮੋਮੋਸ ਵਾਲਾ ਨੁੱਕਰ ਤੇ ਮੋਮੋਸ ਬਹੁਤ ਘੈਂਟ ਬਣਾਉਂਦਾ ਤੇ ਬਰਗਰ ਵੀ। ਤੇ ਇਹ ਚੈੱਕ ਕਰ ਸਕਦੇ ਹੋ ਵਿਊ, ਰਾਤ ਦਾ ਵਿਊ ਆ, ਕਰੀਬ 11-12 ਵਜੇ ਦਾ ਟਾਈਮ ਆ। ਦੇਖੋ ਪੂਰਾ ਨਜ਼ਾਰਾ, ਰਸ਼ ਹੈ ਇਸ ਟਾਈਮ ਵੀ ਰਸ਼ ਹੈ, ਇਹ ਨਹੀਂ ਹੈ ਕਿ ਰਸ਼ ਨਹੀਂ ਹੈਗਾ, ਰਸ਼ ਇਸ ਟਾਈਮ ਵੀ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਰਸ਼ ਪੂਰਾ ਵਾ। ਸਮਰਾਲਾ ਚੌਂਕ ਤੋਂ ਆਪਾਂ ਜਾ ਰਹੇ ਹਾਂ, ਸਮਰਾਲਾ ਚੌਂਕ ਤੋਂ ਆਪਾਂ ਜਾ ਰਹੇ ਹਾਂ ਘੰਟਾ ਘਰ ਚੌਂਕ ਵੱਲ, ਚੌੜੇ ਬਾਜ਼ਾਰ ਵੱਲ, ਉਧਰਲੇ ਪਾਸੇ ਜਾ ਰਹੇ ਆਪਾਂ। ਚੈੱਕ ਕਰ ਸਕਦੇ ਹੋ ਵਿਊ ਤੁਸੀਂ, ਵਧੀਆ ਵਾ। ਰਸ਼ ਪੂਰਾ, ਰਸ਼ ਰਾਤ ਨੂੰ ਵੀ ਪੂਰਾ ਵਾ। ਦੇਖੋ ਗੱਡੀਆਂ ਵਾਲੇ ਰਾਤ ਨੂੰ ਗੱਡੀਆਂ ਕੋਈ ਜ਼ਿਆਦਾ ਚੱਲਦੀਆਂ, ਕਿਉਂਕਿ ਰਾਤ ਨੂੰ ਸਾਰੇ ਖਾਣ ਪੀਣ ਆਉਂਦੇ ਆ, ਕਿਉਂਕਿ ਰਾਤ ਨੂੰ ਲੁਧਿਆਣੇ ਦੇ ਵਿੱਚ ਤਕਰੀਬਨ ਰਾਤ ਨੂੰ ਹੀ ਚੱਲਦਾ ਵਾ ਖਾਣ ਪੀਣ ਵਾਲਾ ਸਿਸਟਮ ਆ। ਇੱਕ ਭਰਾ ਸਕੂਟਰੀ ਵਾਲਾ ਅੱਗੇ, ਕਦੇ ਅੱਗੇ, ਕਦੇ ਪਿੱਛੇ, ਕਦੇ ਅੱਗੇ ਪਿੱਛੇ, ਅੱਗੇ ਲੰਘਣ ਹੀ ਨਹੀਂ ਦੇ ਰਿਹਾ ਸੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਵਿਊ ਘੈਂਟ ਆ ਪੂਰਾ ਨਜ਼ਾਰਾ। ਮੈਂ ਕਹਿੰਦਾ ਰਾਤ ਨੂੰ ਤੁਸੀਂ ਲੁਧਿਆਣੇ ਦੇ ਵਿੱਚ ਜਾ ਕੇ ਖਾ ਪੀ ਕੇ ਇੰਜੋਏ ਕਰ ਸਕਦੇ ਹੋ, ਇੱਦਾਂ ਦਾ ਮਾਹੌਲ ਆ। ਲਓ ਜੀ, ਬਾਬਾ ਥਾਨ ਸਿੰਘ ਚੌਂਕ ਆ ਗਿਆ। ਜਿਹੜਾ ਸੱਜੇ ਹੱਥ ਹੈ CMC ਨੂੰ ਚਲੇ ਜਾਣਾ, ਖੱਬੇ ਹੱਥ ਚਲੇ ਜਾਣਾ 3 ਨੰਬਰ ਡਿਵੀਜ਼ਨ ਘੰਟਾ ਘਰ ਤੇ ਟਰੰਕ ਵਾਲੇ ਬਾਜ਼ਾਰ ਨੂੰ ਚਲੇ ਜਾਣਾ। ਆਪਾਂ ਚਲੇ ਜਾਣਾ ਘੰਟਾ ਘਰ ਵੱਲ ਨੂੰ, ਬੱਸ ਅੱਡੇ ਆ। ਘੰਟਾ ਘਰ ਤੋਂ ਰੇਲਵੇ ਸਟੇਸ਼ਨ ਜਾਵਾਂਗੇ ਆਪਾਂ। ਤੇ ਇੱਥੇ ਚੈੱਕ ਕਰ ਸਕਦੇ, ਇੱਥੇ ਵੀ ਇੱਕ ਪਕੌੜੇ ਵਾਲਾ ਬਹੁਤ ਮਸ਼ਹੂਰ ਆ, ਇਹ ਆ ਨੁੱਕਰ ਤੇ ਹੀ ਆ। ਉੱਥੇ ਵੀ ਪਕੌੜੇ ਬਹੁਤ ਟੇਸਟੀ ਆ, ਘੱਟੋ ਘੱਟ 20-25 ਤਰ੍ਹਾਂ ਦੇ ਪਕੌੜੇ ਬਣਾਉਂਦਾ, ਬਹੁਤ ਘੈਂਟ ਨਜ਼ਾਰੇਦਾਰ ਪਕੌੜੇ ਆ। ਤੇ ਤੁਸੀਂ ਚੈੱਕ ਕਰ ਸਕਦੇ ਹੋ ਵਿਊ ਹੈ, ਨਜ਼ਾਰਾ ਰਾਤ ਦਾ ਪੂਰਾ ਘੈਂਟ ਆ, ਸਿਸਟਮ ਪੂਰਾ ਨਜ਼ਾਰੇਦਾਰ। ਅੰਮ੍ਰਿਤਸਰ ਦੇ ਵਿੱਚ ਸਕੂਟਰੀ ਵਾਲਾ ਵੀਰ ਅੱਗੇ ਪਿੱਛੇ ਅੱਗੇ ਪਿੱਛੇ, ਨਾ ਅੱਗੇ ਕੱਢ ਰਿਹਾ ਸੀ ਨਾ ਜਾਣ ਦੇ ਰਿਹਾ, ਗੱਭੇ ਹੀ ਲਾਈ ਹੋਈ ਸੀ ਉਹਨੇ। ਫਿਰ ਮੈਂ ਥੋੜ੍ਹਾ ਜਿਹਾ ਭਜਾ ਕੇ ਫਿਰ ਕੱਢਿਆ ਅੱਗੇ ਮੋਟਰਸਾਈਕਲ। ਤੇ ਰਾਤ ਨੂੰ ਪੂਰਾ ਨਜ਼ਾਰੇ ਦਾ ਮੌਸਮ ਹੈ ਇੱਥੇ। ਘੰਟਾ ਘਰ ਚੌਂਕ ਵੱਲ ਤੁਸੀਂ ਜਾਓਗੇ, ਤੁਹਾਨੂੰ ਵਧੀਆ ਵਿਊ ਹੈ, ਨਜ਼ਾਰੇਦਾਰ ਹੈ ਯਾਰ। ਖਾਣ ਪੀਣ ਵਾਲਾ ਸਿਸਟਮ ਤਾਂ ਰਾਤ ਨੂੰ ਹੀ ਜ਼ਿਆਦਾ ਖੁੱਲ੍ਹਦਾ ਵਾ, ਕਿਉਂਕਿ ਲੁਧਿਆਣੇ ਦੇ ਵਿੱਚ ਲੋਕੀ ਰਾਤ ਨੂੰ ਜ਼ਿਆਦਾ ਨਿਕਲਦੇ ਆ ਖਾਣ ਪੀਣ ਦੇ ਲਈ। ਤੁਸੀਂ ਚੈੱਕ ਕਰ ਸਕਦੇ ਹੋ, ਵਿਊ ਨਜ਼ਾਰੇਦਾਰ ਹੈ, ਪੂਰਾ ਔਸਮ ਹੈ। ਤੇ ਸ਼ਨੀਵਾਰ ਦੀ ਰਾਤ ਨੂੰ ਆਪਾਂ ਗਏ ਸੀਗੇ, ਥੋੜ੍ਹਾ ਜਿਹਾ ਸਟੇਸ਼ਨ ਤੇ ਕੰਮ ਸੀਗਾ। ਤੇ ਚੈੱਕ ਕਰ ਸਕਦੇ ਆ, ਮੁੰਡਾ ਜਿਹੜਾ ਪਿੱਛੇ ਜਾਂਦਾ ਸੀ, ਮੈਨੂੰ ਜਾਣਦਾ ਸੀ, ਕਹਿੰਦਾ ਮੈਂ ਭਾਜੀ ਤੁਹਾਡੀ ਵੀਡੀਓ ਦੇਖਦਾ ਹੁੰਦਾ। ਮੈਂ ਓਕੇ ਭਰਾ, ਆਪਣੇ ਵੀ ਬਣਨ ਲੱਗ ਗਏ ਆ, ਫੋਲੋਅਰ ਹੋਣ ਲੱਗ ਗਏ। ਬਸ ਸਪੋਰਟ ਆਪਣੀ ਬਣਾ ਕੇ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਕਮੀ ਪੇਸ਼ੀ ਹੈ ਤਾਂ ਕਮੈਂਟ 'ਚ ਦੱਸਿਓ, ਆਪਾਂ ਉਹਨੂੰ ਜ਼ਰੂਰ ਸੁਧਾਰਾਂਗੇ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਆਹ ਰਾਤ ਦਾ ਵਿਊ ਆ, ਪੂਰਾ ਨਜ਼ਾਰੇਦਾਰ ਆ। ਇਹ ਆਪਾਂ ਆ ਗਏ ਗਊਸ਼ਾਲਾ, ਥੋੜ੍ਹਾ ਗਊਸ਼ਾਲਾ ਕੰਮ ਸੀਗਾ, ਗਊਸ਼ਾਲਾ ਤੋਂ ਆਪਾਂ ਫੇਰ ਸਿੱਧਾ ਜਾਵਾਂਗੇ ਘੰਟਾ ਘਰ ਚੌਂਕ। ਗਊਸ਼ਾਲਾ ਤੇ ਵੀ ਰਸ਼ ਸੀਗਾ, ਕਿਉਂਕਿ ਲੋਕੀ ਸ਼ਨੀਵਾਰ ਆਉਂਦੇ ਆ ਨਾ, ਕੀਰਤਨ ਕੁਰਤਨ ਹੁੰਦਾ, ਪਾਠ ਪੂਜਾ ਕਰਨ ਆਉਂਦੇ ਆ ਰਾਤ ਨੂੰ, ਤੇ ਤਾਂ ਕਰਕੇ ਹੁਣ ਆਪਾਂ ਇੱਧਰ ਚਲੇ ਜਾਣਾ ਸਿੱਧਾ ਘੰਟਾ ਘਰ ਵੱਲ ਚੌਂਕ ਵੱਲ ਚਲੇ ਗਏ ਆ। ਪੂਰਾ ਨਜ਼ਾਰੇਦਾਰ ਹੈ। ਇੱਧਰ ਜਗੋਂ ਘੰਟਾ ਘਰ ਵੱਲ ਜਾਓਗੇ ਤਾਂ ਇੱਧਰ ਜ਼ਿਆਦਾ ਸਗੋਂ ਜਦੋਂ ਆਪਾਂ ਰੇਲਵੇ ਸਟੇਸ਼ਨ ਘੰਟਾ ਘਰ ਵੱਲ ਨੂੰ ਜਾਂਦੇ ਆ, ਇੱਧਰ ਜ਼ਿਆਦਾ ਵਾ। ਹੁਣ ਇੱਥੇ ਤੁਹਾਨੂੰ ਪਰੌਂਠੇ ਵਾਲੀਆਂ ਰੇਹੜੀਆਂ ਮਿਲਣਗੀਆਂ, ਪਰੌਂਠੇ ਇੰਨੇ ਕੁ ਟੇਸਟੀ, ਨਜ਼ਾਰੇਦਾਰ। 30 ਰੁਪਏ ਦਾ ਪਰੌਂਠਾ ਦਿੰਦੇ ਆ, ਪੂਰੀ ਰਾਤ ਖੜ੍ਹੇ ਰਹਿੰਦੇ ਆ, ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰੇ 5-6 ਵਜੇ ਤੱਕ ਰਹਿੰਦੇ ਆ। ਪਰੌਂਠੇ ਖਾਓ ਇੱਥੇ। ਜਦੋਂ ਵੀ ਤੁਸੀਂ ਕਿਤੇ ਸਟੇਸ਼ਨ ਤੇ ਰੁਕੇ ਹੋ ਤਾਂ ਤੁਹਾਡੇ ਕੋਲ ਟਾਈਮ ਹੈਗਾ ਤਾਂ ਸਟੇਸ਼ਨ ਦੇ ਨਾਲ ਹੀ ਘੰਟਾ ਘਰ ਰੋਡ ਦੇ ਉੱਤੇ ਹੀ ਪਰੌਂਠਿਆਂ ਵਾਲੇ ਖੜ੍ਹਦੇ ਆ। 30 ਰੁਪਏ ਦੇ ਪਰੌਂਠਾ ਇੱਕ ਦਿੰਦੇ ਆ, ਬਹੁਤ ਘੈਂਟ, ਦਹੀਂ ਦੂਹੀਂ, ਅਚਾਰ ਚੂਰ, ਮੱਖਣ ਮੁੱਖਣ ਸਭ ਕੁਝ ਦਿੰਦੇ ਆ। ਵਧੀਆ ਸਿਸਟਮ ਆ। ਮੈਂ ਤਾਂ ਰੋਟੀ ਖਾਧੀ ਹੋਈ ਤਾਂ, ਨਹੀਂ ਤੇ ਤੁਹਾਨੂੰ ਮੈਂ ਜ਼ਰੂਰ ਦਿਖਾਉਂਦਾ। ਤਾਂ ਮੈਂ ਤੁਹਾਨੂੰ ਰੇਹੜੀਆਂ ਦਿਖਾ ਸਕਦਾ ਕਿ ਰੇਹੜੀਆਂ ਪੂਰੇ ਰੋਡ ਤੇ ਲੱਗੀਆਂ ਹੋਈਆਂ, ਕਿਉਂਕਿ ਰਾਤ ਨੂੰ ਇੱਥੇ ਬਹੁਤ ਲੋਕ ਆਉਂਦੇ ਆ ਪਰੌਂਠੇ ਖਾਣ, ਗੱਡੀਆਂ ਵਾਲੇ, ਵੱਡੇ ਵੱਡੇ ਗੱਡੀਆਂ ਵਾਲੇ ਆਉਂਦੇ ਆ। ਰਾਤ ਨੂੰ ਪੂਰਾ ਰਸ਼ ਹੁੰਦਾ। ਇਸ ਟਾਈਮ ਤੁਸੀਂ ਚੈੱਕ ਕਰ ਸਕਦੇ ਹੋ, ਬਾਜ਼ਾਰ ਬੰਦ ਹੋਣ ਦੇ ਬਾਵਜੂਦ ਵੀ ਰਸ਼ ਪੂਰਾ ਵਾ ਗੱਡੀਆਂ ਦਾ, ਕਿਉਂਕਿ ਇੱਥੇ ਪਕੌੜੇ ਪਰੌਂਠੇ ਖਾਣਾ। ਪੰਡਤ ਜੀ ਪਰੌਂਠੇ ਵਾਲਾ ਆ ਗਿਆ, ਇਹ ਵੀ ਬਹੁਤ ਮਸ਼ਹੂਰ ਆ ਚੌੜੇ ਬਾਜ਼ਾਰ ਦੇ ਵਿੱਚ ਪੰਡਤ ਜੀ ਪਰੌਂਠੇ ਵਾਲਾ। ਇਹ ਵੀ 40-55 ਰੁਪਏ ਦਾ ਪਰੌਂਠਾ ਦਿੰਦਾ ਇੱਕ, ਨਾਲ ਮੱਖਣ। ਆਹ ਦੇਖੋ ਰੇਹੜੀਆਂ ਲੱਗੀਆਂ ਹੋਈਆਂ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਸਾਈਡਾਂ ਤੇ ਰੇਹੜੀਆਂ ਲੱਗੀਆਂ ਹੋਈਆਂ, ਥੋੜ੍ਹੀ ਥੋੜ੍ਹੀ ਦੂਰ ਤੇ ਆਹ ਰੇਹੜੀਆਂ ਹੀ ਲੱਗੀਆਂ ਸਾਰੀਆਂ। 30 ਰੁਪਏ ਦਾ ਪਰੌਂਠਾ ਦਿੰਦੇ ਆ, ਪਰੌਂਠਾ ਟੇਸਟੀ ਹੁੰਦਾ, ਨਾਲ ਦਹੀਂ ਹੁੰਦਾ ਤੇ ਨਾਲ ਅਚਾਰ ਚੂਰ ਹੁੰਦਾ ਵਾ। ਵਧੀਆ, ਮਤਲਬ ਕਿ ਸਿਸਟਮ। ਦੇਖੋ ਸਾਰੇ ਪਰੌਂਠੇ ਖਾਣ ਵਾਲੇ ਖੜ੍ਹੇ ਹੋਏ ਆ। ਪੂਰਾ ਇੱਥੇ ਨਜ਼ਾਰੇਦਾਰ ਵਿਊ ਹੁੰਦਾ, ਖਾਣ ਦਾ ਟੇਸਟ ਹੀ ਅਲੱਗ ਹੁੰਦਾ। ਕੋਈ ਰਾਤ ਦੇ ਟਾਈਮ ਤੇ ਤੁਹਾਨੂੰ ਲੁਧਿਆਣੇ ਕਦੇ ਵੀ ਤੁਸੀਂ ਕੋਈ ਵੀ ਟਰੈਵਲ ਕਰਦਾ, ਜੇ ਲੁਧਿਆਣੇ ਰੁਕ ਜਾਂਦਾ, ਖਾਣ ਦਾ ਨਹੀਂ ਉਹਨੂੰ ਹੁੰਦਾ ਕੋਈ, ਤਾਂ ਤੁਸੀਂ ਚੌੜੇ ਬਾਜ਼ਾਰ ਆ ਕੇ ਪਰੌਂਠੇ ਖਾ ਸਕਦੇ ਹੋ, ਕਿ ਇੱਥੇ ਪਰੌਂਠਿਆਂ ਵਾਲੇ ਬਹੁਤ ਜ਼ਿਆਦਾ ਰੇਹੜੀਆਂ ਲੱਗਦੀਆਂ ਨੇ, ਕਿਉਂਕਿ ਸਾਰੀਆਂ ਤਕਰੀਬਨ ਰੇਹੜੀਆਂ ਇੱਥੇ ਹੀ ਆ ਪਰੌਂਠੇ ਵਾਲੀਆਂ। ਘੱਟੋ ਘੱਟ ਵੀ ਨਾ ਨਾ ਕਰਦੇ 20-25 ਰੇਹੜੀਆਂ, ਮੈਗੀ ਮੂਗੀ ਜੋ ਵੀ ਤੁਸੀਂ ਖਾਣਾ ਪਸੰਦ ਕਰੋ, ਸਭ ਕੁਝ ਮਿਲੂਗਾ ਇੱਥੇ। ਕਿਉਂਕਿ ਆਪਾਂ ਤਾਂ ਘਰੋਂ ਰੋਟੀ ਖਾ ਕੇ ਗਏ ਸੀਗੇ ਤਾਂ ਕਰਕੇ, ਨਹੀਂ ਤੇ ਖਾਂਦੇ ਜ਼ਰੂਰ, ਤੁਹਾਨੂੰ ਦਿਖਾਣਾ ਸੀਗਾ ਕਿ ਪਰੌਂਠੇ ਬਹੁਤ ਟੇਸਟੀ, ਆਪਾਂ ਪਹਿਲਾਂ ਖਾਧੇ ਹੋਏ ਆ ਤਾਂ ਤੁਹਾਨੂੰ ਦੱਸਦੇ ਆ, ਬਹੁਤ ਵਧੀਆ ਪਰੌਂਠੇ ਆ, ਬਹੁਤ ਟੇਸਟੀ ਬਣਾਉਂਦੇ ਆ। 30 ਰੁਪਏ ਦਾ ਇੱਕ ਪਰੌਂਠਾ ਵਾ, ਨਾਲ ਦਹੀਂ ਦੁਹੀਂ ਮੱਖਣ ਮੁੱਖਣ ਜੋ ਤੁਸੀਂ ਲੈਣਾ ਚਾਹੋ ਐਕਸਟਰਾ ਹੁੰਦਾ ਵਾ। ਤੇ ਦੋ ਪਰੌਂਠੇ 'ਚ ਨਜ਼ਾਰਾ ਆ ਜਾਂਦਾ। ਜਿਹੜਾ ਮਰਜ਼ੀ ਪਰੌਂਠਾ ਲੈ ਸਕਦੇ, ਆਲੂ ਦਾ, ਗੋਭੀ ਦਾ, ਪਨੀਰ ਦਾ, ਜੋ ਤੁਹਾਡੀ ਚੁਆਇਸ ਹੋਵੇ। ਤੇ ਹੁਣ ਤਾਂ ਮੈਗੀ ਦੀਆਂ ਦੁਕਾਨਾਂ ਵੀ ਬਹੁਤ ਲੱਗਣ ਲੱਗ ਗਈਆਂ ਇੱਥੇ, ਮੈਗੀ ਮੂਗੀ ਦੀਆਂ ਰੇਹੜੀਆਂ ਬਹੁਤ ਲੱਗਣ ਲੱਗ ਗਈਆਂ ਵਾ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਪਰੌਂਠੇ ਵਾਲੇ ਹੀ ਆ ਇਹ। ਤਕਰੀਬਨ ਇਹ ਤੁਹਾਨੂੰ ਘੰਟਾ ਘਰ ਚੌਂਕ ਤੱਕ ਤੁਹਾਨੂੰ ਪਰੌਂਠਿਆਂ ਵਾਲੇ ਹੀ ਮਿਲਣਗੇ। ਠੀਕ ਆ, ਫਿਰ ਆਪਾਂ ਉੱਧਰੋਂ ਮੁੜੇ ਆ, ਉੱਧਰ ਬੰਦੇ ਨੂੰ ਛੱਡ ਕੇ ਫਿਰ ਆਪਾਂ ਹੁਣ ਵਾਪਸੀ ਜਾ ਰਹੇ ਆ ਬੁੱਕਸ ਮਾਰਕੀਟ ਵੱਲ। ਬੁੱਕਸ ਮਾਰਕੀਟ ਵੱਲ ਵੀ ਸਾਰੀ ਮਾਰਕੀਟ ਖਾਲੀ, ਜਿਹੜੀ 1 ਮਿੰਟ ਦਾ ਵੀ ਰਾਹ ਨਹੀਂ ਹੁੰਦਾ ਨਾ ਜਿੱਥੇ, ਸਾਰਾ ਹੀ ਬਾਜ਼ਾਰ ਖਾਲੀ ਸੀਗਾ। ਬੁੱਕਸ ਮਾਰਕੀਟ, ਚੌੜੇ ਬਾਜ਼ਾਰ 'ਚ ਰਸ਼ ਸੀਗਾ ਕਿਉਂਕਿ ਪਰੌਂਠੇ ਵਾਲੀਆਂ ਰੇਹੜੀਆਂ ਰੂੜੀਆਂ ਲੱਗਦੀਆਂ, ਤਾਂ ਕਰਕੇ ਉੱਥੇ ਰਸ਼ ਸੀਗਾ, ਨਹੀਂ ਤੇ ਬੁੱਕਸ ਮਾਰਕੀਟ ਤਾਂ ਸਾਰੀ ਖਾਲੀ ਆ। ਤੁਸੀਂ ਦੇਖ ਸਕਦੇ ਹੋ, ਜਾ ਰਹੇ ਆ ਮੁੰਡੇ ਤੇ ਅੱਗੇ ਸਾਰਾ ਖਾਲੀ ਰੋਡ ਆ, ਪਰ ਵਿਊ ਘੈਂਟ ਆ, ਨਜ਼ਾਰੇਦਾਰ। ਕਦੇ ਵੀ ਤੁਸੀਂ, ਕਦੇ ਵੀ ਕੋਈ ਵੀ, ਕਦੇ ਵੀ ਤੁਸੀਂ ਫ੍ਰੀ ਹੋ, ਜੇ ਤੁਹਾਡਾ ਰੋਟੀ ਖਾਣ ਨੂੰ ਦਿਲ ਕਰੇ ਤਾਂ ਚੌੜੇ ਬਾਜ਼ਾਰ ਜ਼ਰੂਰ ਜਾਇਓ ਤੇ ਪਰੌਂਠੇ ਖਾ ਕੇ ਆਇਓ, ਬਹੁਤ ਨਜ਼ਾਰੇਦਾਰ ਆ। ਜੇ ਉਸ ਤੋਂ ਬੈਸਟ, ਜੇ ਤੁਸੀਂ ਤੁਹਾਡਾ ਬਜਟ ਥੋੜ੍ਹਾ ਵਾ, ਫਿਰ ਤੁਸੀਂ ਚੌੜੇ ਬਾਜ਼ਾਰ ਰੇਹੜੀਆਂ ਤੋਂ ਖਾ ਸਕਦੇ। ਜੇ ਬਜਟ ਤੁਹਾਡਾ ਵੱਧ ਆ, ਫਿਰ ਤੁਸੀਂ ਪੰਡਤ ਦੇ ਪਰੌਂਠੇ ਖਾ ਸਕਦੇ ਹੋ, ਕਿਉਂਕਿ ਜੇ ਉਹ 30 ਦੇ ਵਿੱਚ ਇੱਕ ਆਉਣਾ, ਪੰਡਤ ਦਾ 55 ਰੁਪਏ ਦਾ ਇੱਕ ਆਉਣਾ, ਕਿਉਂਕਿ ਰੇਟ 'ਚ ਬਹੁਤ ਫਰਕ ਆ, ਕਿਉਂਕਿ ਬਜਟ ਵੀ ਦੇਖਣਾ ਹੁੰਦਾ ਨਾ ਬੰਦੇ ਨੇ। ਤਾਂ ਪਰੌਂਠੇ ਦੋਨਾਂ ਦੇ ਘੈਂਟ ਹੋਣਗੇ, ਇਹ ਨਹੀਂ ਆ ਕਿ ਗਲਤ, ਆਪਾਂ ਗਲਤ ਵਿਊ ਨਹੀਂ ਦੇ ਰਹੇ, ਕਿਉਂਕਿ ਟੇਸਟ ਆਪਾਂ ਨੂੰ ਵੀ ਬਹੁਤ ਪਸੰਦ ਆ। ਤਾਂ ਕਰਕੇ ਤੁਸੀਂ ਜਾਇਓ, ਜਦੋਂ ਵੀ ਜਾਇਓ ਜ਼ਰੂਰ ਖਾ ਕੇ ਆਇਓ। ਹੁਣ ਆਪਾਂ ਜਾ ਰਹੇ ਹਾਂ ਬੁੱਕਸ ਮਾਰਕੀਟ, ਆਪਾਂ ਜਾ ਰਹੇ ਹਾਂ ਹੁਣ ਲੋਕਲ ਅੱਡੇ ਵਾਲੇ ਰੋਡ ਤੇ, ਜਿਹੜਾ ਮਤਲਬ CMC ਵਾਲਾ ਰੋਡ ਪੈਂਦਾ ਵਾ, ਉਸ ਰੋਡ ਤੇ ਆ। ਹੁਣ ਇੱਧਰ ਆਪਾਂ ਅੱਗੇ ਜਾਣਾ ਵਾ। ਇੱਥੋਂ ਮੁੰਡਾ ਆਪਾਂ ਇੱਥੇ ਆਪਾਂ ਸਬਵੇ ਖਾਣਾ, ਇੱਕ ਸਬਵੇ ਵਾਲੀ ਆਉਂਦੀ ਹੈ ਦੁਕਾਨ, ਬਹੁਤ ਘੈਂਟ ਬਣਾਉਂਦਾ ਉਹ ਵੀ ਬੰਦਾ। ਥੋੜ੍ਹਾ ਜਿਹਾ ਖਾਵਾਂਗੇ, ਟੇਸਟ ਕਰਾਂਗੇ। ਤੇ ਇਹ ਰੋਡ ਤੇ ਵੀ ਰਸ਼ ਪੂਰਾ। CMC ਦੇ ਨੁੱਕਰ ਤੇ ਵੀ ਹੁਣ ਤੁਹਾਨੂੰ ਦਿਖਾਊਂਗਾ। CMC ਦੀ ਨੁੱਕਰ ਤੇ ਉੱਥੇ ਵੀ ਬਹੁਤ ਜ਼ਿਆਦਾ ਇੱਕ ਮੋਮੋਸ ਵਾਲੇ ਲਾਉਂਦਾ, ਬਹੁਤ ਘੈਂਟ ਮੋਮੋਸ ਬਣਾਉਂਦਾ ਵਾ, ਪਨੀਰ ਵਾਲੇ, ਜਿਹੜੇ ਮਰਜ਼ੀ ਲੈ ਲਓ, ਤਿੰਨ ਚਾਰ ਤਰ੍ਹਾਂ ਦੇ ਲਾਉਂਦਾ, ਬਹੁਤ ਘੈਂਟ, ਉਹ ਵੀ ਬਹੁਤ ਐਂਡਲੈਸ ਚੀਜ਼ ਬਣਾਉਂਦਾ ਬੰਦਾ। ਤੁਹਾਨੂੰ ਕਿਸੇ ਦਿਨ ਜ਼ਰੂਰ ਵਿਜ਼ਿਟ ਕਰਾਵਾਂਗੇ ਖਾਣ ਤੇ ਕਿ ਹਾਂ ਬਈ ਇੱਧਰ ਤੇ ਚੀਜ਼ਾਂ ਲੁਧਿਆਣੇ ਬਹੁਤ ਫੇਮਸ ਚੀਜ਼ਾਂ ਵਾ, ਪਰ ਟਾਈਮ ਦੀ ਸ਼ੋਰਟੇਜ ਹੋਣ ਕਰਕੇ ਥੋੜ੍ਹੀ, ਤਾਂ ਕਰਕੇ ਆਪਾਂ ਤੁਹਾਨੂੰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੁਹਾਡੀ ਸਪੋਰਟ ਦੇ ਕਰਕੇ ਹੀ ਆਪਾਂ ਅੱਗੇ ਵਧਾਂਗੇ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਜਿਹੜੀ ਆਪਾਂ ਪਿੱਛੇ ਵੀਡੀਓ ਬਣਾਈ ਸੀ, ਵਲੌਗ ਬਣਾਇਆ ਵਾ ਸੰਡੇ ਵਾਲਾ ਤੇ ਇੱਕ ਹੋਰ ਵਿੱਚ ਪਾਇਆ ਸੀ, ਦੋਨਾਂ ਨੂੰ ਬਹੁਤ ਵਧੀਆ ਵਿਊ ਆਏ ਆ। ਬਸ ਇਦਾਂ ਹੀ ਆਪਣੀ ਸਪੋਰਟ ਬਣਾ ਕੇ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੁਸੀਂ ਸਪੋਰਟ ਕਰੋਗੇ ਤਾਂ ਹੀ ਅੱਗੇ ਆਪਣੇ 'ਚ ਹੌਸਲਾ ਬਣੂਗਾ ਹੋਰ ਵੀਡੀਓ ਬਣਾਉਣ ਲਈ। ਤੁਸੀਂ ਬਹੁਤ ਸਪੋਰਟ ਕੀਤੀ, ਪਿੱਛੇ ਦੋ ਚਾਰ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਵਧੀਆ ਵਿਊ ਆਏ ਆ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ YouTube channel ਤੇ ਵੀ ਜਾ ਕੇ ਜ਼ਰੂਰ ਦੇਖਿਓ, ਕਿਉਂਕਿ ਇਹਦੇ ਵਿੱਚ YouTube ਦਾ ਲਿੰਕ ਵੀ ਦਿੱਤਾ ਹੋਇਆ ਵਾ, ਤਾਂ YouTube ਤੇ ਵੀ ਜਾ ਕੇ ਜ਼ਰੂਰ ਵੀਡੀਓ ਲਾਈਕ ਸ਼ੇਅਰ ਕਰਿਓ, ਕਿਉਂਕਿ ਤੁਹਾਡੀ ਸਪੋਰਟ ਸਦਕਾ ਹੀ ਆਪਾਂ ਅੱਗੇ ਵੀਡੀਓ ਬਣਾ ਸਕਦੇ ਹਾਂ, ਕਿਉਂਕਿ ਤੁਹਾਡੀ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਵੀਡੀਓ 'ਚ ਬਣੇ ਰਹੋ, ਅੱਗੇ ਤੁਹਾਨੂੰ ਹੋਰ ਦਿਖਾਵਾਂਗਾ ਕਿੱਦਾਂ ਲੁਧਿਆਣੇ ਦੇ ਵਿੱਚ ਲੋਕੀ ਰਾਤ ਨੂੰ ਇੰਜੋਏ ਕਰਦੇ ਆ ਤੇ ਖਾਂਦੇ ਪੀਂਦੇ ਆ, ਕਿਉਂਕਿ ਜ਼ਿਆਦਾਤਰ ਖਾਣ ਪੀਣ ਵਾਲੇ ਰਾਤ ਨੂੰ ਹੀ ਨਿਕਲਦੇ ਆ, ਕਿਉਂਕਿ ਲੁਧਿਆਣੇ 'ਚ ਅੱਧੇ ਨਾਲੋਂ ਜ਼ਿਆਦਾ ਦੁਕਾਨਾਂ ਰਾਤ ਨੂੰ ਖੁੱਲ੍ਹਦੀਆਂ ਖਾਣ ਪੀਣ ਵਾਲੀਆਂ, ਕਿਉਂਕਿ ਦਿਨੇ ਹੁਣ ਆਹ ਤੁਸੀਂ ਸਮਰਾਲਾ ਚੌਂਕ ਵਾਲਾ ਰੋਡ ਦੇਖ ਰਹੇ ਹੋ ਨਾ, ਸ਼ਿੰਗਾਰ ਵਾਲਾ, ਇਹ ਸ਼ਿੰਗਾਰ ਵਾਲਾ ਜਿਹੜੇ ਜਿੱਧਰ ਆਪਾਂ ਗਏ ਸੀ ਉਹਦੇ ਆਪੋਜ਼ਿਟ ਰੋਡ ਆ, ਇੱਧਰ ਵੀ ਬਹੁਤ ਰੇਹੜੀਆਂ ਬਹੁਤ ਜ਼ਿਆਦਾ, ਕਿਉਂਕਿ ਇੱਥੇ ਵੀ ਖਾਣ ਪੀਣ ਵਾਲੇ ਵਾਧੂ ਆ ਰੇਹੜੀਆਂ, ਜੋ ਮਰਜ਼ੀ ਬਰਗਰ, ਮੋਮੋਸ ਜੋ ਵੀ ਤੁਸੀਂ ਖਾਣਾ ਚਾਹੋ ਤੁਸੀਂ ਖਾ ਸਕਦੇ ਹੋ, ਵਧੀਆ। ਆ CMC ਆ ਗਏ ਆਪਾਂ, CMC ਤੋਂ ਆਪਾਂ ਆ ਚਰਚ ਆ ਗਈ, ਚਰਚ ਦੇ ਨਾਲ ਹੀ CMC ਆ, ਤਾਂ ਨੁੱਕਰ ਤੇ ਆਪਾਂ ਨੂੰ ਮਿਲ ਜਾਣਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਵੀਡੀਓ 'ਚ ਬਣੇ ਰਹੋ ਤੇ ਦੇਖਦੇ ਰਹੋ ਤੇ ਸਪੋਰਟ ਕਰਦੇ ਰਹੋ। ਆ CMC ਆ ਗਿਆ।
ਆਹ ਜਿਹੜਾ ਨੁੱਕਰ ਤੇ ਇੱਥੇ ਮੋਮੋਸ ਵਾਲਾ ਬਹੁਤ ਘੈਂਟ ਆ ਉਹ ਵੀ। ਤੇ ਹੁਣ ਆਪਾਂ ਚਲੇ ਜਾਣਾ, ਅੱਗੇ ਚਲੇ ਜਾਵਾਂਗੇ ਰੋਡ ਤੇ। ਫਿਰ ਇੱਥੋਂ ਆਪਾਂ ਸਿੱਧਾ ਚਲੇ ਜਾਵਾਂਗੇ ਘਰੇ, ਕਿਉਂਕਿ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ। ਘਰੋਂ ਫੋਨ ਆ ਰਹੇ ਸੀ, ਕਰੀਬ 12, 12:30 ਵਜੇ ਦਾ ਟਾਈਮ ਹੋ ਗਿਆ ਸੀਗਾ ਤੇ ਘਰੋਂ ਵਾਰ-ਵਾਰ ਫੋਨ ਆ ਰਹੇ, ਘਰਦਿਆਂ ਨੇ ਪਤਾ ਟੈਨਸ਼ਨ ਹੋ ਜਾਂਦੀ ਆ, ਤਾਂ ਕਰਕੇ ਫਿਰ ਹੁਣ ਆਪਾਂ ਤੁਹਾਨੂੰ ਇਹ ਵੀਡੀਓ ਬਣਾਵਾਂਗੇ। ਤਾਂ ਹੁਣ ਫਿਰ ਕੱਲ੍ਹ ਨੂੰ ਸੰਡੇ ਦਾ ਵੀ ਵਲੌਗ ਪਾਵਾਂਗੇ, ਤਾਂ ਜ਼ਰੂਰ ਦੇਖਿਓ, ਕਿਉਂਕਿ ਇਹ ਤਾਂ ਸ਼ਨੀਵਾਰ ਦਾ ਵਲੌਗ, ਆਪਾਂ ਸੰਡੇ ਦਾ ਜੋ ਤੁਹਾਡੇ ਨਾਲ ਵਾਅਦਾ ਕੀਤਾ ਕਿ ਸੰਡੇ ਨੂੰ ਵੀ ਵਲੌਗ ਆਪਾਂ ਬਣਾਵਾ ਕਰਾਂਗੇ, ਤੇ ਉਹੀ ਵਾਅਦੇ ਅਕੋਰਡਿੰਗ ਆਪਾਂ ਤੁਹਾਨੂੰ ਜ਼ਰੂਰ ਸੰਡੇ ਦਾ ਵਲੌਗ ਦਿਖਾਵਾਂਗੇ, ਕਿਉਂਕਿ ਤੁਹਾਡੀ ਸਪੋਰਟ ਦੀ ਚਾਹੀਦੀ ਹੈ, ਬਹੁਤ ਜ਼ਰੂਰੀ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਜ਼ਰੂਰ। ਆਹ ਤੇ ਬਾਬਾ ਥਾਨ ਸਿੰਘ ਚੌਂਕ ਆ ਗਿਆ, ਇਹ ਤੋਂ ਅੱਗੇ ਜਾਣਾ ਸਿੱਧਾ ਆਪਾਂ ਸ਼ਿੰਗਾਰ ਰੋਡ ਤੇ। ਤੁਸੀਂ ਚੈੱਕ ਕਰ ਸਕਦੇ ਹੋ ਵੀ ਆਹ ਸਾਰੀਆਂ ਰੇਹੜੀਆਂ ਹੀ ਲੱਗੀਆਂ ਹੋਈਆਂ ਵਾ। ਇਹ ਖਾਣ ਪੀਣ ਵਾਲੀਆਂ ਰੇਹੜੀਆਂ ਵਾ। ਵਿੱਚੋਂ ਮੈਂ ਵੀਡੀਓ ਥੋੜ੍ਹੀ ਅੱਗੇ ਕਰਕੇ ਤੁਹਾਨੂੰ ਦਿਖਾ ਰਿਹਾ ਕਿ ਇਹ ਸਾਰੀਆਂ ਖਾਣ ਪੀਣ ਵਾਲੀਆਂ ਰੇਹੜੀਆਂ, ਜੋ ਵੀ ਤੁਸੀਂ ਖਾਣਾ ਚਾਹੋ, ਜੋ ਵੀ ਤੁਹਾਡੀ ਮਨਪਸੰਦ ਚੀਜ਼ ਹੈ, ਉਹ ਤੁਹਾਨੂੰ ਮਿਲੂਗੀ। ਲੁਧਿਆਣੇ ਦੇ ਵਿੱਚ ਰਾਤ ਨੂੰ ਤੁਹਾਨੂੰ ਹਮੇਸ਼ਾ ਕੋਈ ਨਾ ਕੋਈ ਦੁਕਾਨ ਖੁੱਲ੍ਹੀ ਜ਼ਰੂਰ ਮਿਲੂਗੀ, ਕਿਉਂਕਿ ਲੁਧਿਆਣੇ ਦੇ ਵਿੱਚ ਲੋਕੀ ਰਾਤ ਨੂੰ ਬਹੁਤ ਜ਼ਿਆਦਾ ਬਾਹਰ ਨਿਕਲਦੇ ਆ ਖਾਣ ਪੀਣ ਵਾਲੇ। ਤੇ ਹੁਣ ਆਪਾਂ ਇੱਧਰੋਂ ਮੁੜ ਕੇ ਚਲੇ ਜਾਣਾ ਸਿੱਧਾ ਘਰਾਂ ਨੂੰ। ਤਾਂ ਤੁਹਾਨੂੰ ਅੱਗੇ ਵੀ ਦਿਖਾਊਂਗਾ, ਗੁਰੂ ਅਰਜਨ ਨਗਰ ਵੀ ਬਹੁਤ ਰੇਹੜੀਆਂ ਲੱਗੀਆਂ ਹੁੰਦੀਆਂ ਵਾ, ਉਹਦੀ ਵੀ ਮਾਰਕੀਟ ਬਹੁਤ ਤਕੜੀ, ਉਹ ਵੀ ਰਾਤ ਨੂੰ ਖੁੱਲ੍ਹੀ ਰਹਿੰਦੀ ਹੈ। ਕਰੀਬ ਇਸ ਟਾਈਮ 12 ਵਜੇ, 12:20, 30, 12 ਵੱਜ ਕੇ 20 ਕੁ ਮਿੰਟ ਹੋ ਗਏ ਆ। ਤੇ ਤੁਸੀਂ ਦੇਖ ਸਕਦੇ ਹੋ ਰਸ਼ ਇਸ ਟਾਈਮ ਵੀ ਪੂਰਾ ਵਾ ਰੋਡ ਤੇ। ਇਹ ਨਹੀਂ ਹੈ ਕਿ ਰੋਡ ਤੇ ਰਸ਼ ਨਹੀਂ ਹੈਗਾ, ਰਸ਼ ਪੂਰਾ ਵਾ। ਤੁਸੀਂ ਚੈੱਕ ਕਰ ਸਕਦੇ ਹੋ ਵਿਊ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਜੋ ਵੀ ਕਮੀ ਪੇਸ਼ੀ ਹੈ ਤੁਸੀਂ ਕਮੈਂਟ ਦੇ ਵਿੱਚ ਕਰ ਸਕਦੇ ਹੋ, ਤਾਂ ਆਪਾਂ ਉੱਤੇ ਸੁਧਾਰ ਕਰਾਂਗੇ ਸਾਰੇ। ਜਿਵੇਂ ਤੁਸੀਂ ਅੱਗੇ ਵੀਡੀਓ ਨੂੰ ਪਿਆਰ ਦਿੱਤਾ ਵਾ। ਲੋ ਜੀ, ਆਪਣੇ ਘਰ ਕੋਲ ਆ ਗਏ, ਇੱਧਰ ਵੀ ਲਾਈਟਾਂ ਲੂਟਾਂ ਵਧੀਆ ਲਾਤੀਆਂ, ਪੂਰਾ ਨਜ਼ਾਰੇਦਾਰ ਮੌਸਮ ਆ। ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਲੁਧਿਆਣੇ ਦੇ ਨਜ਼ਾਰੇ ਤੁਹਾਨੂੰ ਹੋਰ ਦਿਖਾਵਾਂਗੇ। Thank you. Video ਨੂੰ ਲਾਈਕ ਸ਼ੇਅਰ ਕਰਿਓ।